ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਰਸਾ ਪੰਜਾਬ ਦਾ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ ਹੋ? ਤੇ ਗਰਮੀ ਬਹੁਤ ਹੋਈ ਪਈ ਹੈ ਜੀ, ਬੁਰਾ ਹਾਲ ਹੋਇਆ ਪਿਆ, ਮੀਂਹ ਮੂੰਹ ਨਹੀਂ ਪਾਉਂਦਾ ਰੱਬ। ਤੇ ਹੋਰ ਸੁਣਾਓ ਜੀ। ਆਪਾਂ ਕਟਿੰਗ ਕਰਨ ਲੱਗੇ ਹਾਂ ਸਟੇਟ ਸਲਵਾਰ ਦੀ, ਤੇ ਇਹ ਤੁਸੀਂ ਵੀਡੀਓ ਪੂਰੀ ਦੇਖਿਓ, ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕੱਪੜੇ ਨੂੰ ਆਪਾਂ ਵਿਛਾ ਲਿਆ। ਇਹ ਵੱਡੇ ਪਣੇ ਦਾ ਕੱਪੜਾ ਜੀ, ਤੇ ਇਹ ਥੋੜਾ ਡੇਢ ਕੁ ਮੀਟਰ ਹੀ ਹੁੰਦਾ, ਘੱਟ ਹੁੰਦਾ ਗਾ। ਤੇ ਆਪਾਂ ਇਹਨੂੰ ਪ੍ਰੈਸ ਕਰ ਲੈਂਦੇ ਆ, ਵਲ ਵੁਲ ਸਾਰੇ ਕੱਢ ਲੈਂਦੇ ਆ। ਤੇ ਇਹ ਕਟਿੰਗ ਤੁਸੀਂ ਧਿਆਨ ਨਾਲ ਦੇਖਿਓ ਜੀ ਕਿ ਨਾ ਹੀ ਤਾਂ ਪਿੱਛੇ ਤੋਂ ਪੌਂਚਾ ਚੱਕਿਆ ਜਾਵੇ ਤੇ ਨਾ ਹੀ ਪੌਂਚਾ ਉੱਪਰ ਡਿੱਗੇ, ਪੌਂਚੇ ਦੇ ਉੱਪਰ ਕੱਪੜਾ ਡਿੱਗੇ ਮਤਲਬ ਕਿ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ, ਤੇ ਬਹੁਤ ਵਧੀਆ ਖੜੀ ਖੜੀ ਸਟੇਟ ਸਲਵਾਰ ਬਣੂਗੀ। ਜੇ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਤੁਹਾਡੀ ਸਲਵਾਰ ਬਹੁਤ ਸੋਹਣੀ ਬਣੂਗੀ। ਲਓ ਜੀ, ਇੱਥੋਂ ਆਪਾਂ ਥੱਲੇ ਤੋਂ ਥੋੜ੍ਹਾ ਜਿਹਾ ਵੱਧ ਘੱਟ ਜੀ ਇੱਕੋ ਜਿਹੀ ਕਰ ਲੈਂਦੇ ਹਾਂ, ਤੇ ਫਿਰ ਆਪਾਂ ਕਰਦੇ ਹਾਂ ਮਾਰਕਿੰਗ। ਇਹਦੀ ਆਪਣੇ ਕੋਲੇ ਪੈਂਤੀ ਇੰਚ ਲੰਬਾਈ ਆ ਸਲਵਾਰ ਦੀ, ਸੱਤ ਇੰਚ ਪੌਂਚਾ ਰੱਖਾਂਗੇ ਤੇ ਡੇਢ ਕੁ ਇੰਚ ਵੱਧ ਰੱਖਿਆ ਆਪਾਂ। ਚਾਰ ਇੰਚ ਆਪਾਂ ਮਾਈਨਸ ਕਰਕੇ ਬੈਲਟ ਦੇ ਆ, ਤੇ ਹੁਣ ਆਪਾਂ ਪੂਰਾ ਪੈਂਤੀ ਇੰਚ ਤੇ ਨਿਸ਼ਾਨ ਲਾਵਾਂਗੇ। ਲਓ ਜੀ, ਪੈਂਤੀ ਇੰਚ ਹੋ ਗਿਆ ਇੱਥੇ ਤੱਕ, ਤੇ ਆਪਾਂ ਪੂਰਾ ਹੀ ਦੇਖ ਲੈਂਦੇ ਆ। ਕੱਪੜਾ ਬਾਹਲਾ ਜ਼ਿਆਦਾ ਘੱਟ ਹੈ ਬੈਲਟ ਬੁਲਟ ਦਾ ਕੱਢ ਕੇ, ਨਹੀਂ ਫਿਰ ਬੈਲਟ ਜੋੜ ਪਾ ਕੇ ਬਣਾਉਣੀ ਪੈਣੀ ਆਪਾਂ ਨੂੰ। ਪੂਰੇ ਲੈਣਾ ਪਊਗਾ ਜੀ। ਇੱਧਰ ਵੀ ਆਪਾਂ ਪੈਂਤੀ ਇੰਚ ਤੇ ਮਾਰਕਿੰਗ ਕਰਕੇ ਸਾਰੇ ਨਿਸ਼ਾਨ ਇੱਕ ਦੂਜੇ ਨਾਲ ਮਿਲਾ ਲੈਂਦੇ ਆ ਸਕੇਲ ਦੀ ਮਦਦ ਨਾਲ, ਇਸ ਤਰ੍ਹਾਂ। ਤੇ ਹੁਣ ਆਪਾਂ ਉੱਪਰ ਆਸਣ ਦਾ ਨਿਸ਼ਾਨ ਲਗਾਵਾਂਗੇ। ਨੌ ਇੰਚ ਆਪਾਂ ਆਸਣ ਰੱਖ ਲੈਂਦੇ ਹਾਂ। ਤੇ ਇਹਦੇ ਵਿੱਚ ਦੋ ਸ਼ੇਪ ਪੈਂਦੀਆਂ ਹੁੰਦੀਆਂ ਜੀ, ਜਿਵੇਂ ਜੇ ਕੋਈ ਖੁੱਲ੍ਹੇ ਜਿਹੇ ਘੇਰ ਦੀ ਪਾਉਣਾ ਚਾਹੁੰਦਾ, ਮਤਲਬ ਕਈ ਵਾਰ ਹੁਣ ਸਾਰੇ ਹੀ ਪਾ ਲੈਂਦੇ ਆ ਸਟੇਟ ਸਲਵਾਰਾਂ, ਤੇ ਜ਼ਿਆਦਾਤਰ ਲੜਕੀਆਂ ਤਾਂ ਜ਼ਿਆਦਾਤਰ ਹੀ ਪਾਉਂਦੀਆਂ। ਤੇ ਇਹ ਤਾਂ ਹੈਗੀ ਹੈ ਵੀ ਜੇ ਕਿਸੇ ਨੂੰ ਖੁੱਲ੍ਹੀ ਸਲਵਾਰ ਚਾਹੀਦੀ ਹੈ ਨਾ, ਉਹਦੇ ਵਾਸਤੇ, ਮਤਲਬ ਐਂ ਜੇ ਨਹੀਂ ਲੱਗਦੀ ਵੀ ਸਟੇਟ ਜਿਹੀ ਸਲਵਾਰ ਹੈ।
ਇੱਥੋਂ ਆਪਾਂ ਸੱਤ ਇੰਚ ਦਾ ਨਿਸ਼ਾਨ ਲਾ ਲਿਆ ਤੇ ਡੇਢ ਸਵਾ ਕੁ ਇੰਚ ਆਪਾਂ ਇੱਥੋਂ ਡਾਊਨ ਕਰਕੇ ਕਾਟ ਪਾਵਾਂਗੇ, ਜਿਹਦੇ ਕਰਕੇ ਪੌਂਚਾ ਪੌਂਚੇ ਦੇ ਉੱਤਰ ਕੱਪੜਾ ਬਿਲਕੁਲ ਵੀ ਨਹੀਂ ਡਿੱਗਦਾ, ਸਲਵਾਰ ਖੜੀ ਖੜੀ ਰਹੂਗੀ ਤੇ ਨਾ ਹੀ ਪਿੱਛੇ ਵਾਲੀ ਸੀਨ ਖਿੱਚ ਮਾਰੇ। ਇੱਥੋਂ ਆਪਾਂ ਗਲਾਈ ਦੇ ਦਿੰਨੇ ਆ, ਆਹ ਵਾਲੀ ਗਲਾਈ। ਅਸਲ ਦੇ ਵਿੱਚ ਆਹ ਵਾਲੀ ਗਲਾਈ ਦੇ ਨਾਲ ਹੀ ਸਲਵਾਰ ਸਹੀ ਬਣਦੀ ਆਪਣੀ, ਐਂ ਜਮਾਂ ਵਧੀਆ ਖੜੀ ਖੜੀ ਰਹੂਗੀ। ਤੇ ਚਲੋ ਜੀ, ਇਹਨੂੰ ਆਪਾਂ ਫਰੰਟ ਪੱਲਾ ਇਹ, ਇੱਕ ਪੱਲਾ ਇਹ, ਇਹਨੂੰ ਆਪਾਂ ਕਟਿੰਗ ਕਰ ਲੈਂਦੇ ਆ ਜਿੱਥੇ ਜਿੱਥੇ ਮਾਰਕਿੰਗ ਕੀਤੀ ਹੈ। ਵੀਡੀਓ ਧਿਆਨ ਨਾਲ ਦੇਖਿਓ ਜੀ। ਇਹਦੇ ਵਿੱਚੋਂ ਬੈਲਟ ਨਹੀਂ ਨਿਕਲਦੀ ਸਿੱਧੀ ਸਿੱਧੀ ਬੈਲਟ, ਆਪਾਂ ਜੋੜ ਪਾ ਕੇ ਬੈਲਟ ਬਣਾਵਾਂਗੇ, ਛੋਟਾ ਜਿਹਾ ਜੋੜ ਪਊਗਾ ਕਿਉਂਕਿ ਬੈਲਟ ਇੱਕੀ ਇੰਚ ਹੈ ਤੇ ਆਪਣੇ ਕੋਲੇ ਉੱਨੀ ਕੁ ਇੰਚ ਹੀ ਕੱਪੜਾ ਬਚੂਗਾ। ਤੇ ਛੋਟਾ ਜਿਹਾ ਜੋੜ ਲਗਾ ਲਾਂਗੇ ਆਪਾਂ ਫਰੰਟ ਦੇ ਵਿੱਚ ਬੈਲਟ ਦੇ। ਇਹਨੂੰ ਆਪਾਂ ਇਹਦੇ ਉੱਪਰ ਬਿਲਕੁਲ ਵਿਛਾ ਲੈਣਾ ਉਸੇ ਤਰ੍ਹਾਂ ਉੱਪਰ ਰੱਖ ਕੇ। ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜੇ ਨੂੰ ਵਲ ਵੁਲ ਕੱਢ ਕੇ ਸਾਰੇ, ਤੇ ਬਿਲਕੁਲ ਉਹਦੇ ਉੱਪਰ ਉੱਪਰ ਮਾਰਕਿੰਗ ਦੇ ਨਾਲ ਨਾਲ ਆਪਾਂ ਕਟਿੰਗ ਕਰ ਦੇਣੀ ਹੈ ਪੱਲੇ ਦੇ ਜਿਹੜਾ ਉੱਪਰ ਵਿਛਾਇਆ ਹੋਇਆ। ਗਰਮੀ ਦੇ ਵਿੱਚ ਆਹ ਬੜੀ ਪ੍ਰੋਬਲਮ ਹੁੰਦੀ ਹੈ ਜੀ, ਪੱਖਾ ਬੰਦ ਕਰਕੇ ਕਟਿੰਗ ਕਰਦੇ ਹਾਂ ਤਾਂ ਆਪ ਦਾ ਬੁਰਾ ਹਾਲ, ਜੇ ਪੱਖਾ ਚਲਾ ਕੇ ਤਾਂ ਕਟਿੰਗ ਹੁੰਦੀ ਨਹੀਂ ਹੈ ਫਿਰ। ਟੇਲਰਾਂ ਦੀ ਜੂਨ ਬਹੁਤ ਮਾੜੀ ਹੋ ਜਾਂਦੀ ਹੈ ਗਰਮੀ ਦੇ ਵਿੱਚ। ਲਓ ਜੀ, ਸਟੇਟ ਸਲਵਾਰ ਆਪਣੀ ਕਟਿੰਗ ਹੋ ਗਈ ਆ। ਇੱਥੇ ਆਪਾਂ ਨਿਸ਼ਾਨ ਲਾ ਦਿੰਨੇ ਆ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਫੁੱਲ ਟਾਈਮ ਵਾਚ ਕਰਿਆ ਕਰੋ ਜੀ। ਆਪਾਂ ਕੁਛ ਨਾ ਕੁਛ ਨਵੇਂ ਤੋਂ ਨਵਾਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਵਾਂਗੇ। ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਿਓ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਬੈਲਟ ਕੱਢ ਲੈਂਦੇ ਹਾਂ। ਤੁਹਾਨੂੰ ਜੋੜ ਵੀ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਪਾਉਣਾ, ਛੋਟਾ ਜਿਹਾ ਪਊਗਾ। ਮੈਂ ਸੋਚਿਆ ਉੱਧਰੋਂ ਨਿਕਲ ਜੂ ਬੈਲਟ, ਉੱਧਰੋਂ ਵੀ ਨਹੀਂ ਨਿਕਲਦੀ। ਇਹਦੇ 'ਚ ਥੋੜ੍ਹਾ ਜਿਹਾ ਜੋੜ ਪਾਉਣਾ ਪਊਗਾ। ਸਾਢੇ ਸੱਤ ਇੰਚ ਦੀ ਮਾਰਕਿੰਗ ਕੀਤੀ ਆਪਾਂ। ਲਓ ਜੀ, ਬੈਲਟ ਬਣ ਗਈ ਆਪਣੀ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਆਪਾਂ ਛੋਟਾ ਜਿਹਾ ਜੋੜ ਲਗਾ ਦੇਵਾਂਗੇ। ਸਾਰੀ ਸਲਵਾਰ ਦੀ ਕਟਿੰਗ ਹੋ ਗਈ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਬਾਏ।